Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਦਾ ਵਲੌਗ ਵਿੱਚ। ਅਸਾਂ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਘਰਾਂ ਵਿੱਚ ਜੀ। ਤੇ ਦੇਖੋ, ਮੈਂ ਇੰਨੇ ਕੱਪੜੇ ਧੋਤੇ ਆ ਤੇ ਕੱਪੜੇ ਧੋਣ ਤੋਂ ਬਾਅਦ ਦੇਖਿਆ ਹਨੇਰੀ ਜਿਹੀ ਆਉਣ ਲੱਗੀ, ਬੱਦਲ ਇੰਨੇ ਹੋਏ ਪਏ ਨੇ, ਬਹੁਤ ਕਾਲੇ ਬੱਦਲ ਆ ਗਏ। ਤੇ ਕੱਪੜੇ ਅੱਧੇ ਵਰਿਆਮ ਨੇ ਲਾ ਲਏ ਸੀ ਤੇ ਇੱਧਰ ਵੀ ਥੱਲੇ ਮੇਰੀਆਂ ਚਾਦਰਾਂ ਡਿੱਗੀਆਂ ਹੋਈਆਂ ਨੇ, ਇਹਨਾਂ ਨੂੰ ਚੱਕਾਂਗੇ। ਤੇ ਅਗਰ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਤੇ ਹੁਣ ਮੈਂ ਚੱਲਦੀ ਅੰਦਰ ਤੇ ਅੰਦਰ ਜਾ ਕੇ ਦਿਖਾਉਂਦੀ ਕੀ ਕੰਮ ਕਰਦੀ ਹਾਂ ਮੈਂ। ਤੇ ਅੱਜ ਬਿਲਕੁਲ ਵਲੌਗ ਸ਼ੂਟ ਨਹੀਂ ਹੋਇਆ, ਦਿਨ ਹੈਗਾ ਐਤਵਾਰ ਦਾ ਤੇ ਸਾਰਾ ਦਿਨ ਹੀ ਕੰਮ ਚੱਲਣ ਗਿਆ। ਆ ਤੇ ਮੌਸਮ ਦੇਖੋ, ਬੱਦਲ, ਮੀਂਹ ਆਏਗਾ, ਹਵਾ ਬਹੁਤ ਸੋਹਣੀ ਚੱਲ ਰਹੀ। ਪੱਤੇ ਡਿੱਗ ਡਿੱਗ ਕੇ ਗੱਡੀਆਂ ਸਾਫ਼ ਸਵੇਰੇ ਕਰਕੇ ਜਾਂਦੇ ਨੇ ਤੇ ਪੱਤਿਆਂ ਦੇ ਉੱਪਰ ਗੰਦ ਜਿਹਾ ਪਾ ਦਿੰਦੇ। ਲਓ ਜੀ, ਮੀਂਹ ਆ ਜਾਣਾ ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ। ਮੈਂ ਕੇਸ ਨਹਾਤੇ ਸੀਗੇ ਤੇ ਟਾਈਮ ਇੱਥੇ 4:30 ਦਾ ਹੋ ਗਿਆ। ਤੇ ਬਣੇ ਰਹੋ ਇੱਦਾਂ ਹੀ ਮੇਰੇ ਨਾਲ, ਸੌਰੀ, ਵਲੌਗ ਦੇ ਵਿੱਚ। ਤੇ ਬਹੁਤ ਪਿਆਰ ਦੇ ਰਹੇ ਬਹੁਤ ਭੈਣ ਭਰਾ ਤੇ ਕੰਮ ਬਹੁਤ ਕੀਤੇ ਅੱਜ ਸਵੇਰ ਦੇ, ਕਿ ਰਾਤੀ ਵੀ ਬਾਰਿਸ਼ ਪੈ ਗਈ, ਵਿਹੜੇ ਧੋਣੇ ਪਏ ਬਹੁਤ ਜ਼ਿਆਦਾ। ਹੁਣ ਵੀ ਹਵਾ ਚੱਲ ਰਹੀ ਹੈ ਹਨੇਰੀ ਨਾਲ, ਬਹੁਤ ਕੰਮ ਖਰਾਬ ਹੁੰਦਾ। ਹੁਣ ਜਰਾ ਘੜੀ ਰੈਸਟ ਕਰਾਂਗੇ ਤੇ ਕਿਚਨ 'ਚ ਦੇਖਦੇ ਹਾਂ। ਕਿਚਨ 'ਚ ਅੱਜ ਬਣਾਏ ਰਾਈਸ। ਲਾਈਟ ਚਲੇ ਗਈ, ਲਾਈਟ ਗਈ, ਹਵਾ ਚੱਲ ਰਹੀ ਸੀ ਤਾਂ ਕਰਕੇ। ਓਹੋ, ਹਨੇਰ ਘੁੱਪ ਘੇਰ ਹੋ ਗਿਆ। ਤੇ ਇੱਥੇ ਰਾਈਸ ਬਣੇ ਮਟਰਾਂ ਵਾਲੇ, ਗਾਜਰਾਂ ਵਾਲੇ। ਤੇ ਹੁਣ ਬਣਾਉਂਦੇ ਆ ਚਾਹ। ਬਰਤਨ ਸਾਫ਼, ਜਿਹੜੇ ਬਰਤਨ ਮਾਂਜੇ ਹੋਏ ਆ, ਇਹਨਾਂ ਨੂੰ ਲਗਾਵਾਂਗੇ ਤੇ ਸ਼ਾਮ ਦੀ ਸਬਜ਼ੀ ਜਿਹੜੀ ਬਣਾਉਣੀ ਉਹ ਬਣਾਉਣੀ ਆ। ਦੇਖਦੇ ਆ। ਮੌਸਮ ਬਹੁਤ ਵਧੀਆ ਹੋ ਗਿਆ ਜੀ। ਦੇਖੋ, ਕਾਲੇ ਬੱਦਲ ਆ ਗਏ। ਮੈਨੂੰ ਲੱਗਦਾ ਜਲੰਧਰ ਵੱਲ ਨੂੰ ਮੀਂਹ ਪੈ ਗਿਆ, ਰੋਪੜ ਵੱਲ ਨੂੰ ਮੀਂਹ ਪਿਆ ਹੋਇਆ। ਮੌਸਮ ਬਹੁਤ ਸੋਹਣਾ ਹੋ ਗਿਆ। ਕਾਲੇ ਕਾਲੇ ਬੱਦਲ ਆ ਗਏ, ਲੱਗਦਾ ਜਲੰਧਰ ਮੀਂਹ ਪੈ ਗਿਆ। ਪਾਰਕ 'ਚ ਬੱਚੇ ਆ ਗਏ। ਉਧਰ ਦੇਖੋ, ਇੱਧਰ ਕਾਲਾ ਮੀਂਹ ਇੱਧਰ ਨੂੰ।
ਇੱਥੇ ਰੀਤਾ ਲੱਗੀ ਹੋਈ ਹੈ ਗੋਡੀ ਦੇਣ, ਜ਼ਿਆਦਾ ਨਾ ਖਰਾਬ ਨਾ ਹੋ ਜਾਣ। ਇਹ ਨਿੰਬੂ ਦਾ ਬੂਟਾ ਰੀਤਾ, ਲੱਗਣਗੇ ਵੀ ਕਿ ਨਹੀਂ ਨਿੰਬੂ?
लगेंगे लगेंगे, सबर का फल मीठा होता है।
ਸਬਰ ਕਾ ਫਲ ਮਿੱਠਾ ਹੋਤਾ ਹੈ। ਤੇ ਇੱਥੇ ਰੀਤਾ ਲੱਗੀ ਗੋਡੀ ਕਰਨ, ਗਮਲਿਆਂ ਨੂੰ ਕਹਿੰਦੀ ਵੀ ਗੋਡੀ ਕਰਦੀ ਆ। ਇਹ ਪਤਾ ਨਹੀਂ ਹਾਂ ਵਾਲਾ ਹਮੇਸ਼ਾ ਇਹ ਥੱਲੇ ਨਾਲ ਇੱਕ ਹੋਰ ਉੱਗਿਆ ਹੋਇਆ, ਉਹਦਾ ਧਿਆਨ ਰੱਖੀ।
क्या
ਇਹ ਧਿਆਨ ਧਿਆਨ ਧਿਆਨ, ਤੇ ਨਾਲ ਬੂਟਾ ਹੈਗਾ।
ये मुझे पता नहीं।
ਹਾਂ, ਇਹਦੇ ਨਾਲ ਨਾਲ ਹੋਰ ਉੱਗ ਜਾਂਦੇ। ਉਹ ਛੋਟੇ ਜਿਹੜੇ ਗਮਲੇ ਨਾ ਉਹਨਾਂ ਦੇ ਵੀ ਕਰੀਓ, ਉਹ ਜਿਹੜਾ ਨਹੀਂ ਛੋਟੇ ਛੋਟੇ ਚਿੱਟੇ, ਉਹਨਾਂ ਤੇ ਕੋਈ ਹੋਰ ਲਗਾਉਂਦੇ। ਇਹ ਬੂਟੀ ਕਿੰਨੀ ਉੱਗਣ ਡਈ ਹੈ।
ये भी तुलसी उग रही है।
तुलसी उग रही है? तुलसी नहीं है ये।
ये
तुलसी कहाँ है ये? ये भी फिर तुलसी होगी।
तुलसी है।
तुलसी है, फिर रहने दो, तुलसी है तो। ਤੇ ਰੀਤਾ ਨੇ ਅੱਜ ਸਫਾਈ ਕਰ ਦੇਣੀ ਸਾਰੀ। ਤੇ ਬੱਦਲ ਦੇਖੋ ਕਿੰਨੇ ਹੋਏ ਪਏ ਆ। ਤੇ ਇੱਧਰ ਹੁਣ ਚੱਲ ਫੋਨ ਕਿੱਥੇ ਦੇਖਣ ਡਈ, ਦੇਖ ਲਓ, ਕੰਮ ਕਰਦੀ ਵੀ ਫੋਨ ਦੇਖਦੀ ਆ ਤੇ ਸੁਣ ਰਹੀ ਆ।
वो दे देंगे आपको पैसे, आप पैसों को मेंटेन करिए।
ਤੇ ਅੱਜ ਰੀਤਾ ਲੱਗੀ ਹੋਈ ਆ ਪੱਖੇ ਸਾਫ਼ ਕਰਨ, ਕਹਿੰਦੀ ਮੈਂ ਕਰ ਦਿੱਤੀ ਭਾਬੀ।
हाँ, वो दे देंगे आपको।
ਤੇ ਕੰਨ ਤੇ ਲਾਇਆ ਫੋਨ, ਦੇਖੋ ਘਰ ਵਾਲੇ ਦਾ ਫੋਨ ਆਇਆ ਇਹਦੇ ਦਾ। ਅੱਜ ਰੀਤਾ ਨੇ ਲਿਸ਼ਕਾ ਦੇਣਾ ਪੱਖਾ, ਹਨਾ ਰੀਤਾ?
हाँ जी, लशकाना भी जरूरी है, गंद होता है।
ਮੇਰੇ ਕੋ ਅੱਜ ਚੜਿਆ ਨਹੀਂ ਜਾ ਰਿਹਾ ਪੌੜੀ ਤੇ, ਤੇ ਰੀਤਾ ਅੱਜ ਕੰਮ ਕਹਿੰਦੀ ਪੱਖਾ ਸਾਫ਼ ਕਰ ਦਿੰਦੀ। ਮੈਂ ਕਿਹਾ ਚੱਲ ਅੱਜ ਤੂੰ ਪੱਖਾ ਕਰ ਦੇ ਸਾਫ਼। ਇਹ ਬਹੁਤ ਗੰਦੇ ਹੋ ਜਾਂਦੇ ਆ ਛੇਤੀ ਛੇਤੀ। ਸਾਫ਼ ਹੀ ਹੈ ਨਾ ਵੈਸੇ ਉੱਪਰ ਤੋਂ?
साफ ही है,
ਹਾਂ, ਕਿਉਂ ਮੈਂ ਹਜੇ ਹੁਣ ਕੀਤੇ ਸੀ ਉਦਣ।
बस ज़्यादा जूड़े लग जाते हैं
हाँ, उधर तो नहीं, उसके ऊपर अलमीरा के ऊपर ये इधर भी वो खिड़की नहीं इसमें।
इसमें।
हाँ, वो निकाल दे डब्बे और पैन वगैरह ना अंदर पड़ा। चल अभी ना निकालूं, चल ठीक है, रहने दे फिर।
उसका क्या करोगे निकाल के? आपको चाहिए क्या?
नहीं, अभी तो नहीं चाहिए। हाँ, इसको अच्छी तरह साफ कर दे जरा।
सारा अच्छी तरह कर देंगे।
हाँ, ये ना यहाँ पर देख, हाँ देख कितना मिट्टी, हाथ नहीं पहुंचता मेरा ना इधर। चलो इसके ऊपर भी कर देना अलमीरा के। ये इसके ऊपर मैट पड़े हैं ना, वो फ्रिज के अंदर लगाने वाले हैं। अच्छी तरह ऊपर से ये फ्रिज के ऊपर का भी कपड़ा झाड़ देना ज़रा। ऊपर ऊपर का काम कर दो सारा, फिर नीचे का मैं कर लेती हूँ।
फट ना जाए, ध्यान से। ਹਾਂਜੀ ਫਰੈਂਡਸ, ਮੀਂਹ ਬਹੁਤ ਪੈ ਰਿਹਾ। ਤੇ hallo friend, ਸਤਿ ਸ਼੍ਰੀ ਅਕਾਲ। ਆਪ ਦਾ ਸਵਾਗਤ Sarabjit Vlogs ਵਿੱਚ। ਅਸੀਂ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਹੈਗਾ 12:30 ਵਜੇ ਦਾ ਤੇ ਵੇਖੋ ਮੀਂਹ ਪੈ ਰਿਹਾ, ਬਹੁਤ ਮੀਂਹ ਪੈ ਰਿਹਾ। ਚਲੋ, ਤੇ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਬੱਦਲ ਗੱਜ ਰਹੇ ਨੇ। ਤੇ ਹੁਣ ਮੈਂ ਜਾ ਰਹੀ ਹਾਂ ਕਿਚਨ 'ਚ, ਚਾਹ ਚੂਹ ਵਾਲੇ ਬਰਤਨ ਕਾਫੀ ਹੋਏ ਪਏ ਆ ਤੇ ਕੱਪੜੇ ਧੋਤੇ ਸੀ ਜਿਹੜੇ, ਉਹ ਜੋੜਨ ਵਾਲੇ ਨੇ, ਉਹ ਜੋੜਾਂਗੇ। ਤੇ ਬਾਥਰੂਮ ਵਗੈਰਾ ਸਾਫ਼ ਕਰਕੇ ਸਫਾਈ ਸਫੂਈ ਸਾਰੀ ਹੋ ਗਈ ਆ, ਕਲੀਨ ਕਰ ਦਿੱਤਾ। ਤੇ ਦੁਪਹਿਰ ਦੀ ਰੋਟੀ ਪਾਣੀ ਦਾ ਵੇਖਣਾ ਕੀ ਬਣਾਉਣਾ। ਤੇ ਬਾਰਿਸ਼ ਵਾਕਈ ਦੇਖੋ, ਮੈਂ ਦਿਖਾਉਂਦੀ, ਬਹੁਤ ਜ਼ਿਆਦਾ ਮੌਸਮ ਦੇਖੋ। ਗੱਡੀਆਂ ਵੇਖੋ, ਧੁੱਪ ਜਾਣਗੇ ਇਸੇ ਬਾਅਦ। ਪੱਤਿਆਂ ਦੇ ਪੱਤੇ ਆਉਂਦੇ ਨਾ ਹਵਾ ਹੁਵਾ ਦੇ ਨਾਲ ਉੱਪਰ, ਬਾਹਰ ਹੀ ਖੜੀਆਂ ਹੁੰਦੀਆਂ। ਤੇ ਫਿਰ ਲਓ ਜੀ, ਅੰਦਰ ਦੀ ਲਾਈਟ ਔਨ ਕਰੀਏ ਤੇ ਪਿੱਛੇ ਵੀ ਤੁਹਾਨੂੰ ਦਿਖਾ ਦਿੰਦੇ ਆ। ਹਨੇਰ ਘੁੱਪ ਘੇਰ ਹੀ ਹੋਇਆ ਪਿਆ, ਬਿਜਲੀ ਬਹੁਤ ਇਸ ਲਿਸ਼ਕ ਰਹੀ ਆ ਤੇ ਬਿਜਲੀ ਬਹੁਤ। ਚਲੋ ਪੌਦਿਆਂ ਨੂੰ ਥੋੜ੍ਹਾ ਜਿਹਾ ਹੋ ਜਾਏਗਾ, ਖੁਸ਼ ਹੋ ਗਏ ਪੇੜ, ਪੇੜ ਖੁਸ਼ ਹੋ ਗਏ ਥੋੜ੍ਹੇ ਜਿਹੜੇ ਲਗਾਏ ਸੀਗੇ ਕਿ ਸੁੱਕਣ ਲੱਗ ਗਏ ਸੀਗੇ। ਤੇ ਅੱਜ ਰੀਤਾ ਨੇ ਸਵੇਰੇ ਨਾ ਸਾਰਾ ਗੋਡੀ ਵਗੈਰਾ ਕਰਕੇ ਗਈ ਹੋਈ ਆ ਤੇ ਇਹ ਤਾਂ ਵਿਚਾਰੇ ਬਿਲਕੁਲ ਸੁੱਕ ਹੀ ਗਏ ਸੀ, ਦੁਬਾਰਾ ਉੱਗੇ ਨੇ। ਤੇ ਉਧਰ ਵਾਲੇ ਵੀ ਬਹੁਤ ਹੋਰ ਹੀ ਤਰ੍ਹਾਂ ਹੋਏ ਪਏ ਆ। ਤੇ ਹੁਣ ਸਫਾਈ ਸਫੂਈ ਕਰਕੇ ਹਟੇ ਸੀਗੇ, ਵਿਹੜੇ ਵੂਹੜੇ ਧੋਤੇ ਸੀ ਤੇ ਮੀਂਹ ਆ ਗਿਆ ਫਿਰ। ਦੇਖੋ ਮੀਂਹ ਕਿੰਨਾ ਪੈ ਰਿਹਾ। ਤੇ ਚੱਲਦੇ ਹਾਂ, ਅੱਜ ਤਾਂ ਪਕੌੜਿਆਂ ਵਾਲਾ ਮੌਸਮ ਹੋ ਗਿਆ। ਅੰਦਰ ਹਨੇਰਾ ਹੀ ਹਨੇਰਾ ਹੋਇਆ ਪਿਆ। ਤੇ ਕੱਪੜੇ ਪਏ ਆ, ਇਹਨਾਂ ਨੂੰ ਹੁਣ ਮੈਂ ਜੋੜਾਂਗੀ ਸਾਰਿਆਂ ਨੂੰ ਤੇ ਕੱਪੜੇ ਜੋੜ ਕੇ ਰੱਖਾਂਗੀ। ਇਹਨਾਂ ਨੂੰ ਬਾਅਦ 'ਚ ਜੋੜਾਂਗੀ, ਪਹਿਲਾਂ ਕਿਚਨ 'ਚ ਹਾਲ ਚਾਲ ਦੇਖਦੇ ਹਾਂ ਕਿ ਇੱਥੇ ਦੁੱਧ ਗਰਮ ਰੱਖਿਆ ਸੀਗਾ। ਇੱਧਰ ਦੁੱਧ ਗਰਮ ਕਰਨੇ ਰੱਖਿਆ ਸੀਗਾ ਮੈਂ, ਤੇ ਸਬਜ਼ੀ ਮੇਰੀ ਥੋੜ੍ਹੀ ਹੈਗੀ ਆ, ਹਲਵਾ ਕੱਦੂ ਬਣਿਆ ਸੀ ਰਾਤੀ, ਥੋੜ੍ਹੀ ਜਿੰਨੀ ਪਈ ਆ। ਤੇ ਬੈਂਗਣਾਂ ਦਾ ਭੜਥਾ ਬਣਾਉਂਦੇ ਹਾਂ ਜਾਂ ਬੈਂਗਣਾਂ ਦੀ ਸਬਜ਼ੀ ਬਣਾਉਣੀ, ਉਹ ਦੇਖਦੇ ਹਾਂ। ਹੁਣ ਥੋੜ੍ਹੀ ਮੈਂ ਕਿਚਨ ਨੂੰ ਸਾਫ਼ ਕਰ ਲਾਂ, ਬਰਤਨ ਵਗੈਰਾ ਸਾਫ਼ ਕਰ ਲਾਂ। ਤੇ ਅੱਜ ਮੈਂ ਨਾ ਬਾਹਰ ਦਾ ਕੰਮ, ਰਾਤ ਬਹੁਤ ਹਨੇਰੀ ਆਈ ਸੀਗੀ ਤੇ ਤੁਹਾਨੂੰ ਪਤਾ ਜਦੋਂ ਹਨੇਰੀ ਆਵੇ ਤਾਂ ਹੁੰਦਾ ਕਿ ਪਹਿਲਾਂ ਪਹਿਲਾਂ ਵਿਹੜੇ ਵਗੈਰਾ ਸਾਫ਼ ਕਰ ਲਈਏ। ਤੇ ਅੱਜ ਰੀਤਾ ਜਲਦੀ ਆ ਗਈ ਸੀ, ਫਿਰ ਵਿਹੜੇ ਸਾਰੇ ਸਾਫ਼ ਕੀਤੇ, ਪੌੜੀਆਂ, ਰੇਲਿੰਗ ਵਗੈਰਾ, ਸਾਰੀਆਂ ਰੇਲਿੰਗਾਂ ਵਗੈਰਾ ਸਾਫ਼ ਕੀਤੀਆਂ। ਤੇ ਇੰਨਾ ਨਹੀਂ ਸੀ ਪਤਾ ਕਿ ਮੀਂਹ ਆ ਜਾਣਾ, ਕਿ ਸਵੇਰੇ ਜੇ ਧੁੱਪ ਨਿਕਲੀ ਸੀ, ਵਰਿਆਮ ਨੂੰ ਸਕੂਲੇ ਭੇਜਿਆ, ਬ੍ਰੇਕਫਾਸਟ ਕੀਤਾ, ਉਸ ਤੋਂ ਬਾਅਦ ਸਾਰੀ dusting ਕੀਤੀ, ਸਾਰੇ ਦਰਵਾਜ਼ੇ ਵਗੈਰਾ ਸਾਰੇ ਝਾੜੇ ਚੰਗੀ ਤਰ੍ਹਾਂ। ਤੇ ਮੈਂ ਕਿਹਾ ਕਿਚਨ ਦਾ ਤਾਂ ਬਾਅਦ 'ਚ ਬੰਦਾ ਇਹ ਵਾ ਕਿ ਹੌਲੀ ਹੌਲੀ ਅੰਦਰ ਕਰਦਾ ਰਹਿੰਦਾ। ਵੈਸੇ ਮੈਂ ਪਹਿਲਾਂ ਕਿਚਨ ਦਾ ਮੁਕਾਉਂਦੀ ਹੁੰਦੀ ਕੰਮ, ਪਰ ਨਹੀਂ, ਅੱਜ ਮੈਨੂੰ ਸੀਗਾ ਕੋਈ ਆ ਨਾ ਜਾਵੇ, ਕਿਉਂਕਿ ਜੇ ਵਿਹੜੇ ਵਗੈਰਾ ਗੰਦੇ ਹੋਣ ਤਾਂ ਅੱਛਾ ਨਹੀਂ ਲੱਗਦਾ। ਸਵੇਰੇ ਸਵੇਰੇ ਮੈਂ ਕਿਹਾ ਚਲੋ ਪਹਿਲਾਂ ਸਫਾਈ ਦਾ ਕੰਮ ਕਰੋ। ਤੇ ਸਾਰੀ dusting ਕੀਤੀ, ਪੱਖੇ ਵਗੈਰਾ ਸੀ ਸਾਫ਼ ਕੀਤੇ, ਅੱਜ ਰੀਤਾ ਨੇ ਕਰਵਾਏ ਮੇਰੇ ਨਾਲ ਪੱਖੇ। ਤੇ ਹੁਣ ਮੈਂ ਬਰਤਨ ਸਾਫ਼ ਕਰਾਂਗੀ, ਉਸ ਤੋਂ ਬਾਅਦ ਦੇਖਦੇ ਹਾਂ ਤੇ ਫਰਿੱਜ ਚੋਂ ਕੱਢਦੇ ਹਾਂ। ਫਰਿੱਜ ਵੀ ਮੇਰੀ ਸਾਫ਼ ਕਰਨ ਵਾਲੀ ਹੋ ਗਈ ਆ ਤੇ ਫਰਿੱਜ ਦੇ ਮੈਟ ਵਗੈਰਾ ਧੋਣੇ ਨੇ। ਤੇ ਸਬਜ਼ੀ ਦੇਖਾਂ ਕਿਹੜੀ ਹੈਗੀ ਆ। ਹਾਂ, ਸਬਜ਼ੀ ਹੈਗੀ ਆ, ਗੋਭੀ ਵਗੈਰਾ ਪਈ, ਉਹ ਗੋਭੀ ਵੀ ਹੈਗੀ ਆ, ਸ਼ਿਮਲਾ ਮਿਰਚ ਵੀ ਹੈਗੀ ਆ। ਹੋਰ ਕੀ ਦੇਖਦੇ ਹਾਂ, ਦੇਖਦੇ ਹਾਂ ਬੈਂਗਣ, ਬੈਂਗਣ ਦਾ ਬਣਾਵਾਂਗੇ ਭੜਥਾ। ਭੜਥਾ ਬਣਾਉਂਦੇ ਹਾਂ ਜਾਂ ਦੇਖਦੀ ਹਾਂ ਪੁੱਛ ਕੇ ਹਸਬੈਂਡ ਨੂੰ, ਜੋ ਕਹਿਣਗੇ ਉਹੀ ਬਣਾਵਾਂਗੀ। ਕਿ ਜੇ ਭੜਥਾ ਬਣਾਵਾਂ ਤਾਂ ਫਿਰ ਪਰੌਂਠੇ ਮੰਗਦੇ ਭੜਥੇ ਦੇ ਨਾਲ, ਜਦ ਕਿ ਪਰੌਂਠੇ ਜ਼ਿਆਦਾ ਦੇਣੇ ਨਹੀਂ ਆ, ਪਰੌਂਠੇ ਮੰਗਣ ਲੱਗ ਜਾਂਦੇ। ਲਓ ਜੀ, ਇਹਨਾਂ ਨੂੰ ਕੱਢ ਕੇ ਰੱਖਦੇ ਹਾਂ ਪਹਿਲਾਂ, ਇਹਨੂੰ ਥੋੜ੍ਹਾ ਜਿਹਾ ਨੋਰਮਲ ਹੋ ਜਾਣ। ਬੈਂਗਣ ਕਿੰਨੇ ਸੋਹਣੇ ਲੱਗਦੇ ਨੇ। ਤੇ ਇਹਨਾਂ ਨੂੰ ਬਾਸਕਟ 'ਚ ਰੱਖਦੀ ਹਾਂ ਤੇ ਹੁਣ ਕਿਚਨ ਸਾਫ਼ ਕਰਾਂ ਪਹਿਲਾਂ। ਇੱਥੇ ਮੈਂ ਦੁੱਧ ਵਗੈਰਾ ਗਰਮ ਕਰਕੇ ਰੱਖ ਲਿਆ। ਚਲੋ ਮਿਲਦੇ ਹਾਂ, ਅੱਜ ਜੋ ਵੀ ਕੰਮ ਵਿਖਾਵਾਂਗੇ ਤੁਹਾਨੂੰ, ਤੇ ਬਣੇ ਰਹੋ ਨਾਲ ਨਾਲ। ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਸੀ ਬਰਤਨ ਸਾਫ਼ ਕਰਨ, ਤੇ ਤੁਹਾਨੂੰ ਪਤਾ ਬਰਤਨਾਂ ਦਾ ਬਹੁਤ ਵਾਧਾ ਹੁੰਦਾ, ਤੇ ਇਹਨਾਂ ਸਾਰੇ ਭਾਂਡਿਆਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਾਂਗੀ। ਸਾਫ਼ ਕਰਨ ਤੋਂ ਬਾਅਦ ਗੈਸ ਵਗੈਰਾ ਸਾਰਾ ਸਾਫ਼ ਕਰਕੇ ਉਸ ਤੋਂ ਬਾਅਦ ਦੇਖਦੀ ਹਾਂ ਮੈਂ ਕੀ ਬਣਾਉਂਦੀ ਹਾਂ। ਮੈਂ ਲੱਗੀ ਸੀ ਬਣਾਉਣ ਭੜਥਾ, ਤੇ ਹਸਬੈਂਡ ਨੇ ਕਹਿ ਤਾ ਭੜਥਾ ਰਹਿਣ ਦੇ, ਨਾ ਬਣਾ, ਦਾਲ ਬਣਾ ਤੇ ਨਾਲ ਬਣਾ ਰਾਈਸ। ਤੇ ਫਿਰ ਮੈਂ ਉਸ ਤੋਂ ਬਾਅਦ ਫਿਰ ਮੈਂ ਬੈਂਗਣਾਂ ਨੂੰ ਬਾਹਰ ਕੱਢ ਕੇ ਰੱਖ ਦਿੱਤਾ। ਮੈਂ ਚਲੋ ਕੋਈ ਨਹੀਂ, ਫਿਰ ਬਣਾ ਲਾਂਗੇ। ਤੇ ਫਿਰ ਮੈਂ ਇੱਕ ਬੰਨੇ ਦਾਲ ਰੱਖਤੀ ਤੇ ਨਾਲੇ ਰੱਖੇ ਰਾਈਸ, ਤੇ ਦੁਪਹਿਰ ਦਾ ਖਾਣਾ ਇਹ ਸ਼ਾਮ ਬਣਿਆ ਸ਼ਾਮ ਨੂੰ। ਤੇ ਇੱਦਾਂ ਹੀ ਤੁਸੀਂ ਵਲੋਗਾਂ ਨੂੰ ਪਿਆਰ ਦਿੰਦੇ ਰਹੋ। ਅਤੇ ਬੜੇ ਭੈਣ ਭਰਾ ਬਹੁਤ ਅੱਛੇ ਅੱਛੇ ਕਮੈਂਟ ਕਰਦੇ ਨੇ ਅਤੇ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦਾ। ਅਤੇ ਇਹ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਪਲੀਜ਼, ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਨਹੀਂ ਕਰਦੇ ਕਿ ਇੱਕ ਮੋਟੀਵੇਸ਼ਨ ਮਿਲਦਾ ਕਿ ਜਦੋਂ ਤੁਸੀਂ ਲਾਈਕ ਕਰਦੇ ਹੋ ਅਤੇ ਕਮੈਂਟ ਅੱਛੇ ਅੱਛੇ ਕਰਦੇ ਹੋ ਤਾਂ ਬਹੁਤ ਵਧੀਆ ਲੱਗਦਾ। ਅਤੇ ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਆ ਕਰੋ ਅਤੇ ਐਡ ਸਮੇਤ ਦੇਖਿਆ ਕਰੋ। ਬਹੁਤ ਮਿਹਨਤ ਲੱਗਦੀ ਹੈ, ਤੁਹਾਨੂੰ ਪਤਾ ਕਿ ਜਿਹੜਾ ਵਲੋਗ ਸ਼ੂਟ ਕਰਨਾ ਅਤੇ ਉਹ ਵੀ ਬਹੁਤ ਔਖਾ ਹੈ। ਕੰਮ ਕਰਨੇ ਕੋਈ ਸੌਖੇ ਨਹੀਂ ਹੈ ਕਿ vlogging ਕਰਨਾ ਵੀ ਬਹੁਤ ਔਖਾ ਕੰਮ ਹੈ। ਅਤੇ ਕੰਮ ਤਾਂ ਅਸੀਂ ਡੇਲੀ ਦੇ ਜਿਹੜੇ ਕਰਦੇ ਹਾਂ ਉਹ ਤਾਂ ਕਰਦੇ ਹਾਂ, ਜਿਹੜੀ ਇੱਕ ਰੂਟੀਨ ਹੁੰਦੀ ਬੰਦੇ ਦੀ ਕਿ ਲਗਾਤਾਰ ਕੰਮ ਕਰਨਾ, ਇੱਕ ਜਗ੍ਹਾ 'ਤੇ ਕੈਮਰਾ ਲੈ ਕੇ ਰੱਖਣਾ, ਹੈ ਨਾ। ਅਤੇ ਚਲੋ ਜੀ, ਇੰਨਾ ਕਹਿੰਦੇ ਹੋਏ ਹੁਣ ਅਸੀਂ ਕਰਦੇ ਹਾਂ ਅਗਲੇ ਕੰਮ ਅਤੇ ਬਰਤਨ ਸਾਫ਼ ਕਰ ਲਾਂਗੇ। ਅਤੇ ਜਿਹੜੀ ਇਹ ਪੱਤੀ ਹੁੰਦੀ ਚਾਹ ਦੀ, ਇਹ ਮੈਂ ਕਦੀ ਵੀ ਨਹੀਂ ਸਿੰਕ ਦੇ ਵਿੱਚ ਜਾਣ ਦਿੰਦੀ, ਕਿਉਂਕਿ ਇਹਨਾਂ ਨੂੰ ਮੈਂ ਸਾਰਿਆਂ ਨੂੰ ਪੁਣ ਲੈਂਦੀ ਹੁੰਦੀ ਹਾਂ। ਪੁਣ ਕੇ ਅਤੇ ਫਿਰ ਇਹਨੂੰ ਅੱਛੀ ਤਰ੍ਹਾਂ ਧੋ ਕੇ ਕਿਸੇ ਭਾਂਡੇ ਵਿੱਚ ਰੱਖ ਦੇਣਾ ਅਤੇ ਇਹ ਵੀ ਖਾਦ ਦਾ ਕੰਮ ਕਰਦੀ ਹੈ ਇੱਕ ਤਰ੍ਹਾਂ ਦਾ, ਅਤੇ ਪੇੜ ਪੌਦਿਆਂ ਦੇ ਵਿੱਚ ਪਾ ਦਿੰਦੀ ਹਾਂ। ਅਤੇ ਤੁਸੀਂ ਵੀ ਇੱਦਾਂ ਹੀ ਕਰਿਆ ਕਰੋ। ਅਤੇ ਬਾਕੀ ਮੈਂ ਹਰ ਵਾਰੀ ਕਹਿੰਦੀ ਹਾਂ ਕਿ ਹਰ ਭੈਣ ਦਾ ਕੰਮ ਕਰਨ ਦਾ ਤਰੀਕਾ ਅਲੱਗ ਅਲੱਗ ਹੈ, ਹੈ ਨਾ। ਕੋਈ ਕਿਸ ਤਰ੍ਹਾਂ ਕੰਮ ਕਰਦਾ, ਕੋਈ ਕਿਸ ਤਰ੍ਹਾਂ ਕਰਦਾ, ਪਰ ਇਹ ਵਾ ਕਿ ਹਮੇਸ਼ਾ ਸਿੱਖ ਲੈਣਾ ਚਾਹੀਦਾ। ਸਾਰਾ ਇਹ ਮਾਂ ਦੇ ਢਿੱਡ ਤੋਂ ਨਹੀਂ ਬੰਦਾ ਸਿੱਖ ਕੇ ਆਉਂਦਾ, ਕਿਉਂਕਿ ਸਾਨੂੰ ਜੇ ਅਸੀਂ ਸਕੂਲ 'ਚ ਜਾਂਦੇ ਹਾਂ, ਉੱਥੇ ਵੀ ਸਾਨੂੰ ਸਿੱਖਣ ਨੂੰ ਕੁਛ ਮਿਲਦਾ, ਹੈ ਨਾ, ਅਤੇ ਮਾਂ ਪਿਓ ਵੀ ਸਾਨੂੰ ਸਿਖਾਉਂਦਾ। ਇਸ ਕਰਕੇ ਸਾਰੀ ਉਮਰ ਸਿੱਖਣ ਲਈ ਹੀ ਹੁੰਦੀ ਹੈ। ਬੰਦੇ ਕਿਤੇ ਨਾ ਕਿਤੇ ਜਿੱਥੋਂ ਵੀ ਕੁਛ ਮਿਲਦਾ ਹੋਵੇ ਸਿੱਖਣ ਨੂੰ, ਸਿੱਖ ਲੈਣਾ ਚਾਹੀਦਾ। ਅਤੇ ਇੱਥੇ ਫਿਰ ਮੈਂ ਚਾਦਰਾਂ ਤਾਂ ਸਵੇਰ ਦੀਆਂ ਝਾੜੀਆਂ ਹੋਈਆਂ ਸੀ ਅਤੇ ਇਹ dusting ਕਰਨ ਵਾਲੀ ਥੋੜ੍ਹੀ ਰਹਿ ਗਈ ਸੀਗੀ, ਕਿਉਂ ਇੰਨੀਆਂ ਹਨੇਰੀਆਂ ਆ ਰਹੀਆਂ, ਇੰਨੀ ਬਰੀਕ ਬਰੀਕ ਡਸਟ ਆ ਰਹੀ ਸੀ ਨਾ। ਰੋਜ਼ ਸਵੇਰੇ ਧੋਈ ਦੇ ਨੇ ਵਿਹੜੇ, ਧੋਈ ਦੇ ਨੇ। ਅੱਜ ਵੀ ਬਾਰਿਸ਼ ਇੰਨੀ ਆਈ, ਹੁਣ ਫਿਰ ਮੈਂ ਵਾਈਪਰ ਮਾਰਾਂਗੀ ਸਾਰੇ। ਰਸੋਈ 'ਚ ਸਾਰੀ ਸਾਫ਼ ਕਰ ਦਿੱਤੀ ਸੀ ਮੈਂ ਅਤੇ ਦਾਲ ਚੌਲ ਵੀ ਮੈਂ ਰੱਖ ਆਈ ਹਾਂ ਨਾਲ ਨਾਲ। ਅਤੇ ਹੁਣ ਮੈਂ ਸਾਰੇ ਵਾਈਪਰ ਮਾਰਨਾ ਵਿਹੜਿਆਂ ਦੇ ਵਿੱਚ, ਅਤੇ ਕਿਉਂਕਿ ਜਦੋਂ ਬਾਰਿਸ਼ ਵਗੈਰਾ ਆ ਜਾਂਦੀ, ਉੱਪਰੋਂ ਛੱਤਾਂ ਤੋਂ ਮਿੱਟੀ ਬਹੁਤ ਆਉਂਦੀ ਹੈ। ਅਤੇ ਸਵੇਰ ਤੱਕ ਜੇ ਅਸੀਂ ਵੇਟ ਕੀਤੀ ਕੰਮ ਵਾਲੀ ਦੀ ਤਾਂ ਫਿਰ ਤਾਂ ਜ਼ਿਆਦਾ ਹੀ ਗਾਹ ਪੈ ਜਾਂਦਾ ਅੰਦਰ, ਫਿਰ ਬੱਚੇ ਲਿਬੇੜ ਕੇ ਲੈ ਆਉਂਦੇ ਨੇ ਪੈਰ। ਅਤੇ ਇੱਥੇ ਮੈਂ ਥੋੜ੍ਹਾ ਜਿਹਾ ਇੱਥੇ ਨਾ ਡਸਟ ਪਿੱਛੇ ਥੋੜ੍ਹਾ ਢੋਅ ਦੇ ਪਿੱਛੇ ਵੀ ਨਾ ਬਹੁਤ ਜ਼ਿਆਦਾ ਡਸਟ ਜਿਹੀ ਹੋ ਜਾਂਦੀ ਆ। ਅਤੇ ਇਹ ਮੈਂ ਵੈਸੇ ਤਾਂ ਕੱਪੜਾ ਸੁੱਕਾ ਰੋਜ਼ ਮਾਰਦੀ ਹਾਂ, ਪਰ ਮੈਂ ਇੱਕ ਦਿਨ ਡੀਪ ਕਲੀਨਿੰਗ ਚੰਗੀ ਤਰ੍ਹਾਂ ਮੈਂ ਕਰਦੀ ਹਾਂ, ਕਿਉਂਕਿ ਜਦੋਂ ਨਾਲ ਨਾਲ ਕੰਮ ਕਰਦੇ ਰਹੋ ਤਾਂ ਵਧੀਆ ਰਹਿੰਦਾ, ਘਰ ਸਾਫ਼ ਰਹਿੰਦਾ। ਅਤੇ ਜੇ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅਤੇ ਇੱਕ ਹਿਸਾਬ ਦਾ ਹੌਸਲਾ ਅਫਜ਼ਾਈ ਹੁੰਦਾ ਹੈ ਕਿ ਕਿਸੇ ਦਾ ਮਤਲਬ ਜਦੋਂ ਤੁਸੀਂ ਕਮੈਂਟ ਕਰਦੇ ਨਾ, ਬਹੁਤ ਅੱਛੇ ਲੱਗਦੇ ਨੇ। ਅਤੇ ਚਲੋ ਜੀ, ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care. ਅਤੇ ਲਾਈਕ ਕਰਨਾ ਨਾ ਭੁੱਲਿਓ, ਫਿਰ ਸਕਿੱਪ ਨਹੀਂ ਕਰਨਾ। Bye bye.